ਉਹ ਮੂਸੇ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਬਈ ਮੂਸੇ ਜੰਮਿਆ ਉਹ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹੱਟ ਤੇ ਗਾਇਕੀ ਸਾਡੇ ਬਲੱਡ ਜੀ ਹੈ ਜੀ ਚਾਚੇ ਦਾਦੇ ਪਰਦਾਦੇ ਮੇਰੇ ਚਾਚਾ ਜੀ ਇੱਕ ਸ਼੍ਰੀ ਕੁਲਦੀਪ ਮਾਨਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ ਘੱਟੋ ਘੱਟ ਉਹਨਾਂ ਨੇ 18-20 ਸਾਲ ਉਹਨਾਂ ਦੇ ਨਾਲ ਬੈਂਜੋ ਪਲੇ ਕੀਤੀ ਸੀ ਸੰਗੀਤ ਤਾਂ ਬਲੱਡ ਜੀ ਹੈ ਜੀ ਕੁਦਰਤ ਦੀ ਦੇਣੀ ਹੈ ਜੀ ਇਹ ਪਿਛਲੇ ਸਾਲ ਸਰ ਮੇਰੇ ਨਾਲ ਟ੍ਰੈਜੇਡੀ ਹੋ ਗਈ ਸੀ ਨਜ਼ਰ ਬਿਲਕੁਲ ਹੀ ਚਲੀ ਗਈ ਸੀ ਤੇ ਚਲੋ ਉੱਥੇ ਸਰਜਰੀ ਹੋਈ ਮੇਰੀ ਤੇ ਇੱਕ ਕਿਡਨੀ ਡੈਮੇਜ ਹੋ ਗਈ ਸੀ ਸਾਰੇ ਤੇ ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ ਮੈਨੂੰ ਮਾੜੇ ਹਾਲਾਤਾਂ ਦੇ ਵਿੱਚ ਚੰਗੇ ਆ ਮੰਦਿਆਂ ਦਾ ਪਤਾ ਲੱਗ ਜਾਂਦਾ ਹੈ ਨਾ ਜੀ ਮਾੜਾ ਵਕਤ ਵੀ ਕੁਝ ਨਾ ਕੁਝ ਸਿਖਾ ਕੇ ਜ਼ਰੂਰ ਜਾਂਦਾ ਤੇ ਸਰ ਉਦੋਂ ਲਿਖਿਆ ਸੀ ਗਾਣਾ ਇਹ ਜੀ ਉਹ ਨੀਤਾਂ ਸਾਫ ਰੱਖ ਚਿੱਤਿਆਂ ਨੇ ਮੰਜ਼ਲਾਂ ਪਰ ਬੜਾ ਔਖਾ ਯਾਰੋ ਟਿਕਣਾ ਹੈ ਸੱਚ ਤੇ ਕੌਣ ਕਹਿੰਦਾ ਅਗਨਾ ਹੀ ਮੱਚਦੇ ਨੇ ਲੋਕ ਬੜੇ ਲੋਕ ਮੈਨੂੰ ਹੱਸਦਣ ਵੇਖ ਮੱਚਦੇ ਕੁਛ ਸਜਣ ਮਿੱਤਰ ਦੋਸਤ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਪਰ ਆਪਦੇ ਜੋ ਸਕੇ ਖੂਨ ਦੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਸਰ ਵੀ ਮੇਰੇ ਵੀ ਮੇਰੀ ਵਾਈਫ ਤੇ ਬੇਟਾ ਉਹਨਾਂ ਨੇ ਸਾਥ ਦਿੱਤਾ ਉਹੋ ਹੀ ਉੱਥੇ ਮੇਰਾ ਜਿੰਨਾ ਵੀ ਉਹਨਾਂ ਨੇ ਬਹੁਤ ਵੀ ਪਰੇਸ਼ਾਨੀਆਂ ਉੱਥੇ ਕੱਟੀਆਂ ਜੇ ਕਿਸੇ ਨੂੰ ਗਾਣਾ ਵੀ ਚਾਹੀਦਾ ਹੋਵੇ ਤੇ ਮੈਂ ਸਰ ਵੀ ਆਈਡੀਆ ਲਿਖ ਵੀ ਲੈਣਾ ਹੈਗਾ ਮੇਰੇ ਕੋਲ ਗਾਣੇ ਲਿਖੇ ਵੀ ਹੈਗੇ ਆ ਗੀਤ ਮੇਰਾ ਬੰਦੇ ਪਰਖੇ ਗਏ ਹਰਿੰਦਰ ਸੰਧੂ ਸਾਹਿਬ ਨੇ ਸਾਰਾ ਜੋ ਵੀ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ ਇਹ ਜੀ ਤੇ ਮੈਨੂੰ ਸਰ ਸੰਧੂ ਸਾਹਿਬ ਦੇ ਨਾਲ ਕਾਫੀ ਦੇਰ ਹੋ ਗਈ 15 16 ਸਾਲ ਹੋ ਗਏ ਕੰਮ ਕਰਦੇ ਨੂੰ ਤੇ ਪਿਛਲੇ ਸਾਲ ਸਰ ਮੇਰੇ ਨਾਲ ਟ੍ਰੈਜੇਡੀ ਹੋ ਗਈ ਸੀ ਨਜ਼ਰ ਬਿਲਕੁਲ ਹੀ ਚਲੀ ਗਈ ਸੀ ਤੇ ਚਲੋ ਉੱਥੇ ਸਰਜਰੀ ਹੋਈ ਮੇਰੀ ਤੇ ਇੱਕ ਕਿਡਨੀ ਡੈਮੇਜ ਹੋ ਗਈ ਸੀ ਸਾਰਾ ਤੇ ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ ਮੈਨੂੰ ਤੇ ਉਸ ਤੋਂ ਬਾਅਦ ਸਰ ਉੱਥੇ ਮੈਂ ਇਹ ਗਾਣਾ ਲਿਖਿਆ ਸੀਗਾ ਜੀ ਵੀ ਉਹ ਮਾੜੇ ਹਾਲਾਤਾਂ ਦੇ ਵਿੱਚ ਚੰਗਿਆਂ ਮੰਦਿਆਂ ਦਾ ਪਤਾ ਲੱਗ ਜਾਂਦਾ ਹੈ ਨਾ ਜੀ ਮਾੜਾ ਵਕਤ ਵੀ ਕੁਛ ਨਾ ਕੁਛ ਸਿਖਾ ਕੇ ਜ਼ਰੂਰ ਜਾਂਦਾ ਤੇ ਸਰ ਉਦੋਂ ਲਿਖਿਆ ਸੀ ਗਾਣਾ ਇਹ ਜੀ ਗਾਇਕੀ ਸਾਡੇ ਬਲੱਡ ਜੀ ਹੈ ਜੀ ਚਾਚੇ ਦਾਦੇ ਪਰਦਾਦੇ ਮੇਰੇ ਚਾਚਾ ਜੀ ਇੱਕ ਸ਼੍ਰੀ ਕੁਲਦੀਪ ਮਾਨਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ ਘੱਟੋ ਘੱਟ ਉਹਨਾਂ ਨੇ 18-20 ਸਾਲ ਉਹਨਾਂ ਦੇ ਨਾਲ ਬੈਂਜੋ ਪਲੇ ਕੀਤੇ ਸੀ ਸੰਗੀਤ ਤਾਂ ਬਲੱਡ ਜੀ ਹੈ ਜੀ ਕੁਦਰਤ ਦੀ ਦੇਣੀ ਹੈ ਜੀ ਇਹ ਜਿਆਦਾ ਮੈਂ ਵੀ ਬਹੁਤ ਜ਼ਿਆਦਾ ਸਿੱਖ ਨਹੀਂ ਸਕਿਆ ਕਿਉਂਕਿ ਹਾਲਾਤ ਘਰ ਦੇ ਉਦਾਂ ਦੇ ਸੀ ਜਦੋਂ ਅਸੀਂ ਪਿੰਡ ਛੱਡ ਕੇ ਸ਼ਹਿਰ ਇੱਥੇ ਰਸਣ ਲੱਗੇ ਵੀ ਆ ਕੇ ਤੇ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਚੌਥੀ ਪੰਜਵੀਂ ਵਿੱਚ ਪੜਦਾ ਹੁੰਦਾ ਸੀਗਾ ਜੀ ਉਦੋਂ ਮ ਵੀ ਚਲਾਉਣਾ ਤੇ ਨਾਲ ਫਿਰ ਮੈਂ ਸਿੰਗਰ ਆਪਣੇ ਬਲਤੀਰ ਮਾਲਾ ਜੀ ਜਿਨ੍ਹਾਂ ਦਾ ਇੱਕ ਗਾਣਾ ਬਹੁਤ ਫੇਮਸ ਹੋਇਆ ਸੀਗਾ ਜੀ ਕੁੱਕੂ ਰਾਣਾ ਰੋਂਦਾ ਉਹ ਉਦੋਂ ਉਹਨਾਂ ਦਾ ਵਧੀਆ ਨਾਮ ਸੀਗਾ ਜੀ ਤੇ ਉਹਨਾਂ ਦੇ ਨਾਲ ਵੀ ਮੈਂ ਗਾਉਣ ਜਾਂਦਾ ਹੁੰਦਾ ਸੀ ਫਿਰ ਉਸ ਤੋਂ ਬਾਅਦ ਸਰ ਮੈਂ 뮤ਜੀਸ਼ਨ ਲਾਈਨ ਦੇ ਵਿੱਚ ਆ ਗਿਆ ਤੇ 뮤ਜੀਸ਼ਨ ਲਾਈਨ ਦੇ ਵਿੱਚ ਕਿਉਂਕਿ ਘਰ ਤਾਂ ਚਲਾਉਣਾ ਸੀਗਾ ਫਿਰ ਸਿੰਗਿੰਗ ਲਾਈਨ ਦੇ ਵਿੱਚ ਉਹਨਾਂ ਕੋਈ ਹੈ ਨਹੀਂ ਸੀਗਾ ਜੀ ਉਦੋਂ ਵੀ ਆਪਦੇ ਗਾਣੇ ਰਿਕਾਰਡ ਕਰ ਸਕੇ ਪਰ ਹੁਣ ਸਾਰਾ ਕੁਝ ਹੋਣਾ ਸੀਗਾ ਤੇ ਮੇਰੇ ਨਾਲ ਟ੍ਰੈਜੇਡੀ ਹੋ ਗਈ ਤੇ ਉੱਥੇ ਗਾਣਾ ਲਿਖਿਆ ਸੀਗਾ ਸੰਧੂ ਸਾਹਿਬ ਦੀ ਬਦੌਲਤ ਇਹ ਗਾਣਾ ਆਇਆ ਜੀ ਕਿਸਨੇ ਕਿਹੜੇ ਕਿਹੜੇ ਲੋਕਾਂ ਨੇ ਸਾਥ ਦਿੱਤਾ ਜਦੋਂ ਦੇਖੋ ਘਰ ਦੇ ਹਾਲਾਤ ਤੁਹਾਡੇ ਉਹ ਜੇ ਸੀਗੇ ਕਮਾਈ ਵਾਲੇ ਤੁਸੀਂ ਇਕੱਲੇ ਸੀਗੇ ਤਾਂ ਖਰਚਾ ਬਹੁਤ ਹੋ ਜਾਂਦਾ ਪੀਜੀਆਈ ਦੇ ਵਿੱਚ ਵੀ ਰਹੇ ਹੋ ਹੋਰ ਹਸਪਤਾਲਾਂ 'ਚ ਵੀ ਇਲਾਜ ਚੱਲਿਆ ਲੰਬਾ ਇਲਾਜ ਚੱਲਿਆ ਤਾਂ ਕਿਹਨੇ ਕਿਹਨੇ ਸਾਥ ਦਿੱਤਾ ਰੋਣਾ ਸਰ ਸਾਥ ਸਪੈਸ਼ਲੀ ਜਿਹੜਾ ਹੈਗਾ ਵੀ ਸੰਤੂ ਸਾਹਿਬ ਦਾ ਤਾਂ ਮੈਂ ਵੀ ਉਹ ਤਾਂ ਉਹਨਾਂ ਨੇ ਤਾਂ ਪਹਿਲਾਂ ਵੀ ਮੇਰੀ ਟ੍ਰੈਜੇਡੀ ਤੋਂ ਪਹਿਲਾਂ ਜਦੋਂ ਲੋਕਡਾਊਨ ਆਇਆ ਉਹਨਾਂ ਉਹਨਾਂ ਸਮੇਂ ਦੇ ਵਿੱਚ ਵੀ ਫੋਨ ਕਰਕੇ ਆਪ ਪੁੱਛਦੇ ਹੁੰਦੇ ਸੀ ਵੀ ਜੇ ਕੇਸੀ ਦੀ ਲੋਡ ਹੋਵੇ ਤਾਂ ਸਾਨੂੰ ਵੀ ਦੱਸੋ ਤੁਸੀਂ ਘਬਰਾਉਣਾ ਨਹੀਂ ਕਿਸੇ ਗੱਲ ਤੋਂ ਤੇ ਐਤਕੀ ਜਦੋਂ ਆਹ ਮੁਸੀਬਤ ਪਈ ਸਰ ਉਹਨਾਂ ਨੇ ਹੀ ਸਭ ਕੁਝ ਮੈਨੂੰ ਅੱਜ ਤੱਕ ਵੀ ਯਾਦ ਆ ਵੀ ਉਹ ਕਹਿੰਦੇ ਸੀ ਵੀ ਤੈਨੂੰ ਕੁਝ ਨਹੀਂ ਹੋਣ ਦੇਂਦੇ ਪੈਸੇ ਵੱਲੋਂ ਵੀ ਤੂੰ ਹੌਸਲਾ ਨਾ ਹਾਰੀ ਬਸ ਤੇ ਸਰ ਇਦਾਂ ਸੀਗਾ ਵੀ ਕੁਝ ਸੱਜਣ ਮਿੱਤਰ ਦੋਸਤ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਪਰ ਆਪਦੇ ਜੋ ਸਕੇ ਖੂਨ ਦੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਸਰ ਵੀ ਮੇਰੇ ਵੀ ਮੇਰੀ ਵਾਈਫ ਤੇ ਬੇਟਾ ਉਹਨਾਂ ਨੇ ਸਾਥ ਦਿੱਤਾ ਉਹ ਹੀ ਉਥੇ ਮੇਰਾ ਜਿੰਨਾ ਵੀ ਉਹਨਾਂ ਨੇ ਬਹੁਤ ਵੀ ਪਰੇਸ਼ਾਨੀਆਂ ਉਥੇ ਕੱਟੀਆਂ ਸਰ ਹੋਰ ਤਾਂ ਇੱਕ ਮੇਰਾ ਜੱਸਾ ਮੇਰੀ ਮਾਸੀ ਦਾ ਮੁੰਡਾ ਸਰ ਉਹਨੇ ਮੇਰਾ ਬਹੁਤ ਸਾਥ ਦਿੱਤਾ ਤੇ ਸੱਜਣ ਮਿੱਤਰ ਕੁਝ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਤੇ ਹੁਣ ਜਿਹੜਾ ਨਵੇਂ ਗਾਣੇ ਆ ਰਹੇ ਆ ਹੁਣ ਜਿਹੜੇ ਨਵੇਂ ਸਾਡੇ ਗਾਣੇ ਆ ਰਹੇ ਨੇ ਹਾਂਜੀ ਉਹਦਾ ਰਿਸਪੌਂਸ ਮਿਲ ਰਿਹਾ ਤੇ ਅੱਗੇ ਕੀ ਕਰਨਾ ਚਾਹੁੰਦੇ ਸਰ ਗਾਣੇ ਨੂੰ ਰਿਸਪੌਂਸ ਮੈਂ ਤਾਂ ਸਰ ਫੋਨ ਦੇ ਉੱਤੇ ਮੈਂ ਦੇਖ ਨਹੀਂ ਸਕਦਾ ਕਿਉਂਕਿ ਮੈਨੂੰ ਵੀ ਫੋਨ ਦੀ ਡਿਸਪਲੇ ਦੇ ਉੱਤੇ ਇਹਨਾਂ ਦਿਖਦਾ ਨਹੀਂ ਆ ਜਾਂਦਾ ਤੇ ਰਿਸਪੌਂਸ ਸੁਣਦਿਆਂ ਵੀ ਵਧੀਆ ਸੰਦੇਸ ਸਾਹਿਬ ਦੱਸ ਰਹੇ ਸੀਗੇ ਵੀ ਗਾਣਾ ਠੀਕ ਗਰੋ ਕਰ ਰਿਹਾ ਗਾਣਾ ਜੀ ਤੇ ਉਸ ਤੋਂ ਅੱਗੇ ਦਾ ਸਰ ਇਹ ਆ ਵੀ ਅੱਗੇ ਵੀ ਦਰਸ਼ਕਾਂ ਨੂੰ ਇਹੀ ਅਪੀਲ ਹੈ ਵੀ ਮੇਰੀ ਬੇਨਤੀ ਆ ਵੀ ਗਾਣਾ ਸੁਣੋ ਸਪੋਰਟ ਕਰੋ ਜੇ ਕਿਸੇ ਨੂੰ ਗਾਣਾ ਵੀ ਚਾਹੀਦਾ ਹੋਵੇ ਤੇ ਮੈਂ ਸਰ ਵੀ ਆਈਡੀਆ ਲਿਖ ਵੀ ਲੈਣਾ ਹੈਗਾ ਮੇਰੇ ਕੋਲ ਗਾਣੇ ਲਿਖੇ ਵੀ ਹੈਗੇ ਆ ਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਮੇਰੇ ਤੱਕ ਵੀ ਮੇਰੇ ਨਾਲ ਕੋਈ ਆਦਰ ਰਾਬਤਾ ਕਰ ਸਕਦਾ ਜੀ ਇੱਕ ਤੁਸੀਂ ਸਿੱਧੂ ਮੂਸੇ ਵਾਲੇ ਬਾਰੇ ਕਿਉਂ ਲਿਖਿਆ ਸੀਗਾ ਉਹਦੇ ਬਾਰੇ ਉਹ ਤੇ ਬਹੁਤ ਸਾਡੇ ਨਾਲ ਸਾਂਝ ਗੁਰ ਕਰੜੇ ਕਰੀ ਸਰ ਉਹ ਸਿੱਧੂ ਮੂਸੇ ਵਾਲੇ ਦਾ ਗਾਣਾ ਇਦਾਂ ਸੀਗਾ ਵੀ ਮੇਰੇ ਦੋਸਤ ਨੇ ਕਿਹਾ ਸੀਗਾ ਮੈਨੂੰ ਵੀ ਕੋਈ ਸਿੱਧੂ ਮੂਸੇ ਵਾਲੇ ਦਾ ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਮੈਟਰ ਬਿਊਟ ਦੇਣਾ 29 ਮਈ ਨੂੰ ਤੇ ਸਰ ਉਸ ਤੋਂ ਬਾਅਦ ਚ ਉਹ ਗਾਣਾ ਹੋ ਨਹੀਂ ਸਕਿਆ ਪਤਾ ਨਹੀਂ ਉਹਨਾਂ ਨੇ ਕੀ ਕੋਈ ਪ੍ਰੋਬਲਮ ਆ ਗਈ ਹੋਣੀ ਨਹੀਂ ਕੀਤਾ ਉਹ ਸਰ ਉਹ ਇੱਕ ਉਹਨਾਂ ਦੀ ਬਾਇਓਪੀਕੀ ਬਣ ਗਈ ਮੂਸੇ ਵਾਲਾ ਸਾਹਿਬ ਦੀ ਉਹ ਲਿਖਿਆ ਸੀ ਸਰ ਉਹ ਲਿਖਿਆ ਸੀਗਾ ਜੀ ਮੈਂ ਸੁਣਾ ਦਿੰਦਾ ਤੁਹਾਨੂੰ ਉਹ ਮੂਸੇ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਬਈ ਮੂਸੇ ਜੰਮਿਆ ਉਹ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹਟ ਤੇ ਉਹ ਹਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਉਹ ਜਿਹੜੇ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਬਈ ਜਿਹੜੇ ਮਾੜਾ ਚੰਗਾ ਉਮਰਾ ਚੰਗਾ ਬੋਲਦਾ ਸਿੱਧੂ ਨੂੰ ਵਿੱਚੋ ਵਿੱਚ ਫੈਨ ਸੁਣਦੇ ਜੱਟ ਦੇ ਉਹ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ